ਵਿਧਾਇਕ ਕਨਿਨ ਮਿਤਲ ਨੇ ਡੀਐਸਪੀ ਵਿਕਣਜੀ ਸਿੰਘ ਬਰਾੜ ਅਤੇ ਰਾਜਪਾਲ ਬਨੂੜ ਦੇ ਪੁਲਿਸ ਅਧਿਕਾਰੀਆਂ ਨਾਲ ਕੀਤੀ ਵਿਸ਼ੇਸ਼ ਮੀਟਿੰਗ ਕਾਨੂੰਨ ਵਿਵਸਥਾ ਨੂੰ ਬੜਾ ਰੱਖਣ ਲਈ ਸ਼ਰਾਬੀ ਅੰਤਰਾ ਅਤੇ ਨਸ਼ਾ ਤਸਕਰਾਂ ਦੇ ਉੱਤੇ ਸਖਤੀ ਕਰਨ ਦੇ ਦਿੱਤੇ ਆਦੇਸ਼ ਵਿਧਾਇਕ ਕਨਿਨ ਮਿਤਲ ਨੇ ਕਿਹਾ ਕਿ ਕੋਈ ਵੀ ਪਾਰਟੀ ਵਰਕਰ ਅਤੇ ਨੇਤਾ ਗਲਤ ਜਾਂ ਸ਼ਰਾਰਤੀ ਅੰਸਰ ਦੀ ਸਿਫਾਰਿਸ਼ ਕਰਦਾ ਹੈ ਤਾਂ ਉਹਨੂੰ ਬਿਲਕੁਲ ਦਰਗਜ਼ਨਾਰ ਕੀਤਾ ਜਾਵੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਵਿਧਾਇਕ ਜਨਾ ਵਿੱਚ ਨੇ ਕਿਹਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਆਜੀ ਫੋਨ ਨੂੰ ਸਾਰਿਆਂ ਨੂੰ ਵਧਾਈਆਂ ਦਿਆਂਗੀ ਕਿ ਆਮ ਆਦਮੀ ਪਾਰਟੀ ਨੇ ਜਲੰਧਰ ਦੀ ਸੀਟ ਜਿੱਤੀ ਹੈ ਤਾਂ ਸਾਰੇ ਵਧਾਈ ਦੇ ਬਾਕੀ ਰਹਾ ਆਪਾਂ ਤੇ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਮਕਸਦ ਸੀ ਅੱਜ ਸਾਡੇ ਮਾਜੋਬ ਡੀਐਸਪੀ ਸਾਹਿਬ ਤੇ ਸਾਰੇ ਐਸਐਚਓ ਚੌਕੀ ਇੰਚਾਰਜ ਸਾਰੇ ਜਿਹੜੀ ਕੁਝ ਨਵੀਂ ਟੀਮ ਆਈ ਹੈ ਇੱਕ ਤਾਂ ਸਾਰਿਆਂ ਨਾਲ ਮੁਲਾਕਾਤ ਕਰਾ ਸੀਗਾ ਔਰ ਦੂਸਰਾ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਪੂਰੀ ਮਿਹਨਤ ਛੇੜੀ ਹੋਈ ਹੈ ਔਰ ਮੈਂ ਫਕਰ ਨਾਲ ਕਹੂੰਗੀ ਕਿ ਰਾਜਪੁਰਾ ਵਿੱਚ ਉਹ ਮਿਹਨਤ ਲਈ ਸਾਰੇ ਬਹੁਤ ਅਗਰੈਸਿਵ ਨੇ ਔਰ ਜਿਹੜੇ ਨਸ਼ੇ ਵੇਚਦੇ ਐ ਉਹਨਾਂ ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਇੱਕ ਤਾਂ ਸਾਡੀ ਇਸੇ ਮੀਟਿੰਗ ਸੀਗੀ ਕਿ ਅੱਜ ਇਹਨਾਂ ਤੇ ਵੱਲ ਅਸੀਂ ਹੋਰ ਧਿਆਨ ਦਈਏ ਜਿਹੜੇ ਕੋਈ ਗਲਤ ਅੰਸਰ ਹੈ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਦੂਸਰਾ ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਅਸੀਂ ਵੇ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ ਤਾਂ ਸਾਰੀ ਟੀਮ ਨਾਲ ਅੱਜ ਡੀਐਸਪੀ ਸਾਹਿਬ ਨਾਲ ਇਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਦੇ ਨੱਕ ਪਾਈ ਜਾਵੇ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਬạoਲ ਦਰਤ ਨਾ ਹੋਵੇ ਔਰ ਮੈਨੂੰ ਮਾਣ ਹੈ ਜਿਹੜੀ ਸਾਡੀ ਟੀਮ ਹੈ ਬਹੁਤ ਅੱਛੀ ਟੀਮ ਹੈ ਔਰ ਰਾਜਪੁਰੇ ਦੇ ਮਾਹੌਲ ਨੂੰ ਅਸੀਂ ਪੂਰਾ ਵਧੀਆ ਸੁਖਾਵਾਂਾ ਮਾਹੌਲ ਬਣਾਵਾਂਗੇ ਔਰ ਰਾਜਪੁਰੇ ਵਿੱਚ ਐਦਾਂ ਦੀ ਇਹਨਾਂ ਨੇ ਮੈਨੂੰ ਪੂਰੀ ਗਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਐਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ ਤੇ ਇੱਕ ਗੱਲ ਹੋਰ ਸੀ ਕਿ ਜਿਵੇਂ ਆਮ ਜਨਤਾ ਪੁਲਿਸ ਚ ਜਾਂਦੀ ਡਰਦੀ ਹੈ ਤਾਂ ਸਾਰਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਆਮ ਲੋਕ ਆਣ ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ ਉਹਨਾਂ ਦੀ ਗੱਲ ਸੁਣੀ ਜਾਵੇ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ 'ਚ ਗਏ ਸੀ ਜੀ ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ ਤਾਂ ਸਾਰੀ ਟੀਮ ਨੇ ਪੂਰਾ ਭਰੋਸਾ ਦਿਵਾਇਆ ਕਿ ਆਮ ਲੋਕਾਂ ਦਾ ਅਸੀਂ ਪੂਰੀ ਰਿਸਪੈਕਟ ਕਰਾਂਗੇ ਔਰ ਜਿਹੜੇ ਗੁੰਡਾ ਅਨਸਰ ਐ ਉਹਨਾਂ ਵੱਲ ਵਿਰੋਧਕ ਪੂਰੀ ਕਾਰਵਾਈ ਕੀਤੀ ਜਾਵੇ ਮੈਂ ਜਿੱਦ ਤੱਕ ਕਿ ਪੁਲਿਸ ਵੱਲੋਂ ਸਭ ਸਮੇਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ ਉੱਥੇ ਕਈ ਨੰਬਰ ਪਲੇਟਾਂ ਤੋਂ ਬਿਨਾਂ ਮੋਟਰਸਾਈਕਲ ਤੇ ਘੁੰਮਦੇ ਇਹਦੇ ਪੁਲਿਸ ਰਹੂਦੀ ਹੈ ਉਹ ਕਿਤੇ ਨਾ ਕਿਤੇ ਆਮ ਆਦੀ ਪਾਰਟੀ ਦੇ ਕਿਸੇ ਸ਼ਿਕਾਰਸੀ ਬੰਦੇ ਨੇ ਫੋਨ ਕਰਾ ਕੇ ਉਹਨੂੰ ਛਡਵਾ ਕੇ ਲੈ ਜਾਂਦੇ ਨੇ ਇਸੇ ਕਈ ਹੈ ਕਿ ਜੇ ਕੋਈ ਗਲਤ ਬੰਦਾ ਹੈ ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਕਵੇ ਕੋਈ ਗਲਤ ਕੰਮ ਕਰਦਾ ਹੈ ਕੋਈ ਵਰਕਰ ਹੈ ਕੋਈ ਪੀਏ ਹੈ ਕੋਈ ਵੀ ਹੈ ਕਿਸੇ ਦੀ ਗੱਲ ਨਹੀਂ ਸੁਣੀ ਜੋ ਅਸੀਂ ਕ੍ਰਾਈਮ ਰੋਕਣਾ ਹੈ ਉਸ ਕ੍ਰਾਈਮ 'ਚ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ ਉਸ ਤੇ ਵੀ ਕਾਰਵਾਈ ਕੀਤੀ ਜਾਵੇ ਮੈਡਮ ਜੀ ਵੀ ਕਿ ਤੁਸੀਂ ਕਿਹਾ ਕਿ ਨਸ਼ੇ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਕਾਫੀ ਉਪਰਾਲੇ ਕਰ ਰਹੀ ਹੈ ਤੇ ਭਗਵੰਤ ਮਾਨ ਜੀ ਨੇ ਕਿਹਾ ਕਿ ਨਸ਼ੇ ਫੜਨੇ ਵੀ ਚਾਹੀਦੇ ਤੇ ਰੂਪੀਏ ਨੂੰ ਅੰਦਰ ਕਰਨਾ ਚਾਹੀਦਾ ਜੇ ਆਪਣੇ ਰਾਜਪੁਰੇ ਦੇ ਵਿੱਚ ਹੋਣੀ 6 ਕਿਲੋ ਫੀਨ ਰੀਸੈਂਟਲੀ ਅੱਜ ਹੀ ਪ੍ਰੈਸ ਕਾਨਫਰੰਸ ਹੋਈ ਹੈ ਕਿਆ ਜਿਸ ਅਫਸਰ ਨੇ ਉਹ ਫੜੀ ਹੈ ਜਿਹੜੀ ਟੀਮ ਨੇ ਉਹ ਫੜੀ ਆ ਉਹਨਾਂ ਨੂੰ ਕੋਈ ਤਰੱਕੀ ਆ ਕੋਈ ਸਨਮਾਨ ਦੀਵਾਰ ਵਾਸਤੇ ਤਾਂ ਕਿ ਪੁਲਿਸ ਦੇ ਹੌਸਲੇ ਵਧਣ ਕੁਝ ਇਹ ਜੋ ਉਪਰਾਲਾ ਕਰੂੰਗੀ ਬਿਲਕੁਲ ਹੋਊਗਾ ਜੀ ਮੈਂ ਪਹਿਲਾਂ ਕਹਿ ਕੇ ਆਈ ਆ ਕਿ ਪੰਜਾਬ ਵਿੱਚ ਸਾਡੀ ਅਸੀਂ ਇਹ ਕੋਸ਼ਿਸ਼ ਰੱਖੀ ਹੈ ਡੀਐਸਪੀ ਬਰਾੜ ਸਾਹਿਬ ਦੇ ਇਨ੍ਹਾਂ ਦੀ ਅਗਵਾਈ ਵਿੱਚ ਪੂਰੀ ਟੀਮ ਕੀ ਅਸੀਂ ਰਾਜਪੁਰੇ ਨੂੰ ਨੰਬਰ 1 ਲਿਆਂਦਾ ਜਾਵੇ ਔਰ ਸੀਐਮ ਸਾਹਿਬ ਤੋਂ ਐਪਰੀਸ਼ੀਏਸ਼ਨ ਵੀ ਮਿਲੇ ਔਰ ਜੋ ਇਨ੍ਹਾਂ ਦੀ ਤਰੱਕੀ ਦਾ ਹੈ ਉਹ ਵੀ ਸਿਸਟਮ ਜਰੂਰ ਕੀਤਾ ਜਾਊਗਾ ਔਰ ਉਹਨਾਂ ਨੂੰ ਪੂਰੀ ਐਪਰੀਸ਼ੀਏਸ਼ਨ ਮਿਲੂਗੀ ਇਹ ਵੀ ਆਪਣੀਆਂ ਜਾਨਾਂ ਤੇ ਖੇਲ ਕੇ ਜਾਨਾ ਜੋਖਮ ਚ ਪਾ ਕੇ ਇਹ ਏਦਾਂ ਦੀਆਂ ਨਸ਼ੇੜੀਆਂ ਦੀਆਂ ਗੁੰਡਾ ਅੰਸਰ ਨਾਲ ਮੁਕਾਬਲਾ ਕਰਦੇ ਐ ਤਾਂ ਇਹਨਾਂ ਦਾ ਵੀ ਹੱਕ ਹੈ ਇਹਨਾਂ ਨੂੰ ਵੀ ਐਪਰੀਸ਼ੀਏਸ਼ਨ ਮਿਲਣੀ ਚਾਹੇ ਐਸਡੀਐਮ ਸਾਹਿਬ ਛੁੱਟੀ ਤੇ ਚਲੇ ਗਏ ਨੇ 6 ਮਹੀਨੇ ਦੀ ਛੁੱਟੀ ਤੇ ਨੇ ਕਿਉਂਕਿ ਹੋਰ ਐਸਡੀਐਮ ਸਾਹਿਬ ਦੇ ਉੱਥੇ ਨੂੰ ਚਾਹੀਦੀ ਹੈ ਬਿਲਕੁਲ ਜਲਦੀ ਜਲਦੀ ਹੀ ਨਵੇਂ ਐਸਡੀਐਮ ਸਾਹਿਬ ਆ ਰਹੇ ਨੇ ਬਹੁਤ ਜਲਦੀ ਆ ਰਹੇ ਜੀ ਸਰ ਥੈਂਕ ਯੂ ਬਹੁਤ ਨਹੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੀਟਿੰਗ ਰੱਖੀ ਹੈ ਬਸ ਅੱਜ ਐਮਐ ਡਾਕਟਰ ਸਾਰੇ ਐਸਐਚਓ ਸਾਹਿਬ ਨੂੰ ਬਰੀਫਿੰਗ ਕੀਤੀ ਸਾਨੂੰ ਬੜਾ ਵਧੀਆ ਇਹ ਸਾਰਿਆਂ ਨੂੰ ਬੜਾ ਚੰਗਾ ਇਹ ਇੱਕ ਅਨਾਰਗੇਜਮੈਂਟ ਆ ਤੇ ਮੈਂ ਬਹੁਤ ਧੰਨਵਾਦ ਆ ਮੈਮ ਦਾ ਥੈਂਕ ਯੂ ਵੈਰੀ ਮਚ ਮੈਮ ਜਿਹੜਾ ਤੁਸੀਂ ਆ ਕੇ ਸਾਰਿਆਂ ਨੂੰ ਕੀਤਾ ਬਾਕੀ ਸਾਨੂੰ ਸਾਡੇ ਐਸਐਸਪੀ ਸਾਹਿਬ ਪਟਿਆਲਾ ਡੀਏਜੀ ਸਾਹਿਬ ਡੀਜੀਪੀ ਸਾਹਿਬ ਪੰਜਾਬ ਤੇ ਸੀਐਮ ਸਾਹਿਬ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆ ਰਹੀਆਂ ਨੇ ਨਸ਼ੇ ਦੇ ਖਿਲਾਫ ਉਮੀ ਅਸੀਂ ਕੰਮ ਕਰ ਰਹੇ ਹਾਂ ਤੇ ਜੋ ਰਾਜਪੁਰਾ ਪੁਲਿਸਾ ਬਹੁਤ ਮਨ ਤੰਦਨ ਤੰਦਹੀ ਨਾਲ ਕੰਮ ਕਰ ਰਹੀ ਆ ਉਵੇਂ ਕਰਦੇ ਨੇ ਬੜੀ ਘੱਟ ਹੈ ਕਿ ਪੁਲਿਸ ਦੀ ਨਾਪਰੀ ਬੜੀ ਘੱਟ ਹੈ ਇਸ ਨੂੰ ਲੈ ਕੇ ਕੋਈ ਡਿਮਾਂਡ ਕੀਤੀ ਜਾਵੇ ਇਹ ਆਡਾ ਆਪ ਦੇਖ ਲਾਂਗੇ ਦੈਟ ਇਜ਼ ਅ ਡਿਫਰੈਂਟ ਮੈਟਰ ਹੈ ਸਰਪੱਪ ਜੀ ਵੀ ਜੀ ਮੈਡਮ ਅੱਜ ਖੜੇ ਹੈ ਤੇ ਤੁਸੀਂ ਵੀ ਖੜੋ ਸਾਡੇ ਵੱਲੋਂ ਇੱਕ ਰਿਕਵੈਸਟ ਕੀਤੀ ਗਈ ਸੀ ਐਸਐਸਪੀ ਸਾਹਿਬ ਨੂੰ ਵੀ ਜਿੰਨੀ ਵੀ ਰਾਜਗੁਰ ਦੇ ਰਿਕਵਰੀ ਹੁੰਦੀ ਹੈ ਇਲਾਕੇ ਤੋਂ ਹੁੰਦੀ ਹੈ ਉਹ ਰਾਜਪੁਰੇ ਦੇ ਵਿੱਚ ਪ੍ਰੈਸ ਕਾਨਫਰੈਂਸ ਹੋਣੀ ਚਾਹੀਦੀ ਉਹ ਵੀ ਕਰ ਲਿਆ ਕਰਾਂਗੇ ਜੀ ਸਾਡੀ ਗੱਲ ਐਸਐਸਪੀ ਸਾਹਿਬ ਤੱਕ ਪਹੁੰਚਾਓ ਸ਼ੋਰ ਜਿ ਸ਼ੋਰ ਅਸੀਂ ਆਲਰੇਡੀ ਕਰੀ ਵੀ ਹੈ ਤੇ ਕਰਾਂਗੇ ਬਹੁਤ ਜੀ ਥੈਂਕ ਯੂ ਵੈਰੀ ਥ